ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. ਹੋਰ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਕੁਝ ਦਿਨਾਂ ਤੋਂ ਹੀ ਚੱਲ ਰਿਹਾ ਕਿ ਮੈਥੋਂ ਵਲੌਗ ਜਮੀ ਨਹੀਂ ਪੈ ਰਹੇ ਹੈਗੇ, ਮਤਲਬ ਮੇਰੇ ਵਲੌਗ ਐ ਹੋ ਰਿਹਾ ਅੱਠ ਦਿਨਾਂ ਬਾਅਦ, ਦਸ ਦਿਨਾਂ ਬਾਅਦ, ਪੰਜ ਦਿਨਾਂ ਬਾਅਦ, ਕਿਉਂਕਿ ਬਸ ਐਂ ਬਿਜ਼ੀ ਚੱਲ ਰਹੇ ਸੀ ਨਾ, ਕਾਲਜ ਦਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਤਾਂ ਅਸਾਈਨਮੈਂਟ ਵਗੈਰਾ ਜ਼ਿਆਦਾ ਬਣਾਉਣੀਆਂ ਹੁੰਦੀਆਂ ਨੇ। ਅੱਜ ਮੈਂ ਵਲੌਗ ਵੀ ਇੰਨੇ ਦਿਨਾਂ ਬਾਅਦ ਬਣਾਉਣ ਲੱਗੀ ਆਂਗੀ। ਤੇ ਆਪਾਂ ਅੱਜ ਸਬਜ਼ੀ ਬਣਾਉਣੇ ਦੇਖਦੇ ਹਾਂ। ਗਰੋਸਰੀ ਮੈਂ ਅੱਜ ਹੀ ਕਰ ਆਈ ਸੀਗੀ, ਉਦੋਂ ਟਾਈਮ ਨਹੀਂ ਲੱਗਿਆ ਬਸ ਵਲੌਗ ਬਣਾਉਣ ਦਾ। ਆਪਾਂ ਅੱਜ ਬਣਾਉਣੀ ਆ ਆਲੂ ਪਾਲਕ ਦੀ ਭੁਰਜੀ। ਤੇ ਲੋ ਜੀ, ਪਹਿਲਾਂ ਆਪਾਂ ਸਬਜ਼ੀ ਕੱਟ ਲੈਂਦੇ ਹਾਂ। ਆਪਣੇ ਕੋਲ ਪਾਲਕ ਆ ਤੇ ਇੱਕ ਗੁੱਠੀ ਪਾਲਕ ਦੀ, ਇੱਕ ਗੁੱਠੀ ਮੇਥੇ ਦੀ ਹੈ, ਮੈਂ ਮਿਕਸ ਕਰਕੇ ਬਣਾਉਂਗੀ। ਤੇ ਨਾਲ ਲਸਣ ਹੋ ਗਿਆ, ਟਮਾਟਰ ਹੋ ਗਿਆ, ਹਰੀ ਮਿਰਚ ਹੋ ਗਈ ਤੇ ਆਲੂ ਤੇ ਪਿਆਜ਼ ਹੋ ਗਏ ਆਪਣੇ। ਆਟਾ ਮੈਂ ਬਾਹਰ ਕੱਢ ਦਿੱਤਾ, ਇਹ ਸੈੱਟ ਹੋ ਜਾਊਗਾ, ਫਰਿੱਜ ਚੋਂ ਕੱਢਿਆ। ਲੋ ਜੀ, ਆਪਾਂ ਸਬਜ਼ੀ ਕੱਟ ਲਈ ਹੈ ਤੇ ਇੱਧਰ ਮੈਂ ਪਾਲਕ ਕੱਟ ਲਿਆ। ਮੇਥੇ ਮੈਂ ਨਹੀਂ ਕੱਟੇ, ਮਾਂ ਚਲੋ ਛੱਡੋ ਪਰੇ, ਮੇਥੇ ਦੇ ਪਰੌਂਠੇ ਬਣਾ ਲਾਂਗੇ। ਮੈਂ ਇੰਨੀ ਸਬਜ਼ੀ ਬਣਾ ਕੇ ਖਰਾਬ ਵੀ ਨਾ ਹੋ ਜੇ। ਪਾਲਕ ਹੈ ਆਪਣੇ ਲਵੇ, ਆਲੂ ਨੇ ਤੇ ਪਿਆਜ਼, ਲਸਣ, ਹਰੀ ਮਿਰਚ, ਟਮਾਟਰ। ਤੇ ਬਸ ਆਪਾਂ ਸਬਜ਼ੀ ਬਣਾਉਣ ਦੀ ਤਿਆਰੀ ਕਰਦੇ ਹਾਂ। ਮੈਂ ਕੜਾਹੀ ਰੱਖੀ ਹੈ ਫਿਲਹਾਲ ਹਜੇ, ਇਹਨੂੰ ਸੁੱਕ ਜਾਂਦਾ ਫਿਰ ਆਪਾਂ ਤੇਲ ਪਾਵਾਂਗੇ। ਲੋ ਜੀ, ਆਪਾਂ ਪਹਿਲਾਂ ਤੇਲ ਪਾ ਲੈਂਦੇ ਹਾਂ। ਲੋ ਜੀ, ਪਹਿਲਾਂ ਆਪਾਂ ਪਾਵਾਂਗੇ ਜੀਰਾ ਤੇ ਥੋੜੇ ਜਿਹੇ ਆਪਾਂ ਪਾ ਦਾਂਗੇ ਧਨੀਏ ਦੇ। ਇੱਥੇ ਜ਼ਿਆਦਾ ਹੋ ਗਿਆ, ਚਲੋ ਕੋਈ ਗੱਲ ਨਹੀਂ। ਨਾਲ ਹੀ ਆਪਾਂ ਪਾਵਾਂਗੇ ਲਸਣ, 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 ਲਸਣ। ਮੇਰੀ ਥੋੜੀ ਪ੍ਰੋਨਾਂਸੀਏਸ਼ਨ ਐਵੇਂ ਦੀ ਹੀ ਹੈ। ਤੇ ਨਾਲ ਹੀ ਪਿਆਜ਼। ਤੇ ਨਾਲ ਹੀ ਆਪਾਂ ਪਾ ਦਾਂਗੇ ਆਪਣੀ ਹਰੀ ਮਿਰਚ। ਤੇ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ। ਲੋ ਜੀ, ਆਪਣੇ ਪਿਆਜ਼ ਨੇ ਜਿਹੜੇ ਭੁੰਨੇ ਗਏ ਨੇ ਤੇ ਆਪਾਂ ਇਹ 'ਚ ਪਾਵਾਂਗੇ ਹੁਣ ਟਮਾਟਰ।
ਤੇ ਨਾਲ ਹੀ ਆਪਾਂ ਮਸਾਲੇ ਪਾ ਦਾਂਗੇ, ਲੂਣ, ਲਾਲ ਮਿਰਚ, ਗਰਮ ਮਸਾਲਾ, ਹਲਦੀ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮੈਂ ਇੰਨਾ ਕੁ ਪਾਣੀ ਪਾ ਲੂੰਗੀ ਥੋੜ੍ਹਾ ਜਿਹਾ, ਤਾਂ ਕਿ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਨਾਲ ਹੀ ਆਪਾਂ ਇਹ 'ਚ ਪਾ ਦਾਂਗੇ ਆਪਣੇ ਆਲੂ। ਤੇ ਨਾਲ ਹੀ ਪਾਲਕ। ਪਾਣੀ ਆਪਾਂ ਨਹੀਂ ਪਾਉਂਦੇ ਕਿਉਂਕਿ ਪਾਲਕ 'ਚੋਂ ਪਾਣੀ ਨਿਕਲੂਗਾ ਤੇ ਸੁੱਕੀ ਵਧੀਆ ਲੱਗਦੀ ਹੈ ਸਬਜ਼ੀ, ਹੈ ਨਾ, ਤਾਂ ਕਰਕੇ ਆਪਾਂ ਪਾਣੀ ਨਹੀਂ ਪਾਉਂਦੇ। ਚੱਕੋ ਜੀ, ਇਹ ਹਜੇ ਇੰਨਾ ਪੂਰਾ ਮਿਕਸ ਨਹੀਂ ਹੁੰਦਾ। ਜਦੋਂ ਇਹ ਥੱਲੇ ਦੱਬ ਗਿਆ ਹਨਾ, ਪਾਲਕ ਪੋਲਾ ਹੋ ਗਿਆ, ਉਦੋਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ ਮਸਾਲੇ 'ਚ। ਉਦੋਂ ਤੱਕ ਆਪਾਂ ਇਹਨੂੰ ਢੱਕ ਕੇ ਪੱਕਣ ਦਿੰਦੇ ਹਾਂ। ਲੋ ਜੀ, ਇੱਧਰ ਆਪਣੀ ਸਬਜ਼ੀ ਬਣ ਰਹੀ ਹੈ। ਮੈਂ ਗੈਸ ਘੱਟ ਕਰਤਾ ਤੇ ਨਾਲ ਹੁੰਦੇ ਆਪਾਂ ਰੋਟੀ ਪਕਾ ਲੈਣੇ ਹਨਾ, ਤਾਂ ਕਿ ਆਪਣਾ ਜ਼ਿਆਦਾ ਟਾਈਮ ਨਾ ਲੱਗੇ।
ਲਓ ਜੀ, ਆਪਣੀ ਰੋਟੀਆਂ ਬਣ ਕੇ ਰੈਡੀ ਨੇ ਤੇ ਆਪਣੀ ਸਬਜ਼ੀ ਵੀ ਬਣ ਕੇ ਰੈਡੀ ਆ। ਆ ਦੇਖੋ ਕਿੰਨੀ ਸਵਾਦ ਲੱਗ ਰਹੀ ਹੈ ਨਾ। ਇਹ ਐਂ ਸੁੱਕੀ ਸੁੱਕੀ ਵਧੀਆ ਲੱਗਦੀ ਆ, ਕਿਉਂਕਿ ਪਾਲਕ ਆਪਦਾ ਜਿਹੜਾ ਪਾਣੀ ਹੁੰਦਾ ਆਪੇ ਛੱਡ ਜਾਂਦਾ ਹੁੰਦਾ। ਬਸ ਮੈਂ ਨਾ ਐਂ ਪੱਕਣ ਦਿੱਤੀ ਆ ਘੱਟ ਗੈਸ 'ਤੇ ਪਰ, ਕਿਉਂਕਿ ਅਗਰ ਫੁੱਲ ਗੈਸ ਰੱਖਾਂਗੇ ਤਾਂ ਫਿਰ ਥੱਲੇ ਲੱਗ ਜਾਂਦੀ ਹੈਗੀ। ਮੈਂ ਅੱਜ ਪਹਿਲੀ ਵਾਰ ਬਣਾਈ ਆਲੂ ਪਾਲਕ ਦੀ ਭੁਰਜੀ। ਚੱਕੋ ਜੀ, ਤੇ ਆਪਾਂ ਬਸ ਫਟਾਫਟ ਰੋਟੀ ਖਾ ਲੈਂਦੇ ਹਾਂ। ਬਹੁਤ ਸਵਾਦ ਲੱਗ ਰਹੀ ਹੈ, ਭੁੱਖ ਵੀ ਬਹੁਤ ਲੱਗ ਰਹੀ ਹੈ। ਰੋਟੀ ਖਾ ਲੈਂਦੇ ਹਾਂ, ਮੈंने ਖਾ ਲਈ ਆ ਤੇ ਇੱਕ ਡੰਗ ਦੀ ਹੋਰ ਰਹਿ ਜੂਗੀ ਮੈਨੂੰ ਲੱਗਦਾ, ਇੱਕ ਅੱਧੇ ਡੰਗ ਦੀ ਜਿੰਨੀ ਵੀ ਹੈਗੀ ਆ। ਇਹਦੇ ਵਿੱਚ ਮੈंने ਬਟਰ ਪਾਇਆ ਹੈਗਾ ਕਿਉਂਕਿ ਦੇਸੀ ਘਿਓ ਮੇਰੇ ਲਵੇ ਜੀ ਹੈ ਨਹੀਂ। ਪਾਰਸਲ ਆਇਆ ਹੋਇਆ ਮੰਮਾ ਨੇ, ਬਸ ਆ ਜਾਊ ਉਦੋਂ ਤੱਕ, ਫਿਰ ਤੁਹਾਨੂੰ ਮੈਂ ਦਿਖਾਉਂਗੀ ਨਾਲ ਪਾਰਸਲ ਵੀ। ਤੇ ਨਾਲ ਲੱਸੀ ਆ ਆਪਣੀ, ਸਬਜ਼ੀ ਤੇ ਰੋਟੀ। ਤੇ ਬਸ ਆਪਾਂ ਰੋਟੀ ਖਾ ਲੈਂਦੇ ਹਾਂ, ਫਿਰ ਮਿਲਦੇ ਆ ਤੁਹਾਨੂੰ। ਲੋ ਜੀ, ਆਪਾਂ ਰੋਟੀ ਪਾਣੀ ਖਾ ਲਿਆ ਤੇ ਮੈਂ ਕਮਰੇ 'ਚ ਆ ਗਈ ਹਾਂ। ਹੁਣ ਥੋੜ੍ਹੇ ਚਿਰ ਮੈਂ ਟੀਵੀ ਦੇਖੂੰਗੀ ਤੇ ਰਾਤ ਨੂੰ ਪੈਣ ਤੋਂ ਪਹਿਲਾਂ ਮੈਂ ਆਈਸਕ੍ਰੀਮ ਖਾਊਂਗੀ। ਉਹ ਆਪਾਂ ਆਈਸਕ੍ਰੀਮ ਖਾ ਲਾਂਗੇ। ਤੇ ਮੈਂ ਹੁਣ ਥੋੜ੍ਹਾ ਜਿਹਾ ਚਿਰ ਟੀਵੀ ਦੇਖਦੀ ਹਾਂ, ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇਖ ਲਾਂ ਜਾਂ ਕੁਛ ਹੋਰ ਦੇਖ ਲਾਂ, ਦੇਖਦੇ ਹਾਂ। ਚਲੋ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਮੇਰਾ ਸਵੇਰੇ ਕੰਮ ਆਗਾ ਕੱਲ੍ਹ ਨੂੰ ਤੇ ਉਹ ਕੰਮ ਮੇਰਾ ਰਾਤ ਤੱਕ ਆ, ਕਾਫੀ ਲੇਟ ਹੋ ਜਾਊਗਾ ਰਾਤ ਨੂੰ, ਤਾਂ ਕਰਕੇ ਮੈਂ ਰੋਟੀਆਂ ਹੁਣੀ ਬਣਾ ਕੇ ਰੱਖ ਲਈਆਂ ਨੇ। ਤੇ ਸਵੇਰੇ ਜਿਹੜਾ ਮਾੜਾ ਮੋਟਾ ਚੀਜ਼ ਖਾ ਕੇ ਜਾਣੀ ਆ ਉਹ ਮੈਂ ਉਦੋਂ ਹੀ ਬਣਾ ਲੂੰਗੀ ਹੈ ਨਾ ਸਵੇਰੇ। ਸਵੇਰੇ ਦਾ ਹਜੇ ਕੁਛ ਨਹੀਂ ਬਣਾਇਆ ਖਾਣ ਨੂੰ, ਬਟ ਹਾਂ ਮੈਂ ਉੱਥੇ ਦਾ ਟਿਫਨ ਪੈਕ ਕਰਕੇ ਰੱਖ ਲਿਆ ਕਿਉਂਕਿ ਫਿਰ ਟਿਫਨ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਚਲੋ ਜੀ, ਆਪਾਂ ਥੋੜ੍ਹੀ ਦੇਰ 'ਚ ਮਿਲਦੇ ਹਾਂ ਤੁਹਾਨੂੰ। ਲੋ ਜੀ, ਆਪਾਂ ਸੈਂਡਵਿਚ ਬਣਾ ਲੈਂਦੇ ਹਾਂ। ਤੇ ਇਹ ਮੈਂ ਪਾਇਆ ਲਾਲ, ਆਪਣਾ ਲਾਲ ਸ਼ਿਮਲਾ ਮਿਰਚ ਪਾਈ ਹੈਗੀ ਤੇ ਨਾਲ ਆਪਾਂ ਗ੍ਰੀਨ ਸ਼ਿਮਲਾ ਮਿਰਚ ਪਾ ਲੈਣੀ ਵਿੱਚ ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਇਹ ਮੈਂ ਚੌਪਰ 'ਚ ਹੀ ਪਾ ਲਈ ਕਿਉਂਕਿ ਸੈਂਡਵਿਚ ਬਣਾਉਣੀ ਆ ਹਨਾ, ਮਾਰਨਿੰਗ ਦਾ ਟਾਈਮ ਹੈਗਾ। ਤੇ ਬਸ ਮੈਂ ਉੱਠ ਕੇ ਸੈਂਡਵਿਚ ਬਣਾਉਣਾ ਹੀ ਹੈ। ਤੇ ਜਿਹੜਾ ਆਪਣਾ ਰਾਤ ਦਹੀਂ ਜਮਾਈ ਸੀ ਉਹ ਸੈੱਟ ਕੀਤੀ ਆ। ਫਿਰ ਆਪਾਂ ਅਗਲੀ ਵਾਰ 'ਚ ਪਿਆਜ਼ ਤੇ ਹਰੀਆਂ ਮਿਰਚਾਂ ਕਰ ਦਾਂਗੇ। ਆਪਾਂ ਸਾਰੀ ਪਹਿਲਾਂ ਸਬਜ਼ੀਆਂ ਕੱਟ ਲੈਂਦੇ ਹਾਂ। ਲਓ ਜੀ, ਆਪਣੀ ਸ਼ਿਮਲਾ ਮਿਰਚ ਹੋ ਗਏ ਦੋਨੇ ਤੇ ਆਪਣੇ ਪਿਆਜ਼ ਤੇ ਹਰੀ ਮਿਰਚ ਹੋ ਗਈ। ਤੁਸੀਂ ਅਗਰ ਬਾਕੀ ਕੋਈ ਹੋਰ ਚੀਜ਼ਾਂ ਪਾਉਣੀਆਂ ਤੁਸੀਂ ਉਹ ਵੀ ਪਾ ਸਕਦੇ ਹੋ, ਜਿਵੇਂ ਟਮਾਟਰ ਹੋ ਗਏ ਹਨਾ, ਆਪਣੇ ਖੀਰੇ ਹੋ ਗਏ ਤੇ ਕੀ ਕਹਿੰਦੇ ਹੁੰਦੇ ਨੇ ਬਾਕੀ ਹੋਰ ਜੋ ਵੀ ਤੁਸੀਂ ਅਲੱਗ-ਅਲੱਗ ਸ਼ਿਮਲਾ ਮਿਰਚ ਪਾਉਣੀ ਨੇ ਉਹ ਵੀ ਪਾ ਦਿਓ। ਮੈਂ ਜਸਟ ਲਾਲ ਪਾਈ ਹੈਗੀ ਤੇ ਆਪਣਾ ਤੇ ਹਰੀ ਪਾਈ ਹੈਗੀ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ। ਹੁਣ ਇਹ 'ਚ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਪਾ ਲਈ ਤੇ ਨਾਲ ਹੀ ਪਾਵਾਂਗੇ ਆਪਾਂ ਮਿਓਨੀਜ਼ ਤੇ ਔਰਗੈਨੋ, ਤੇ ਨਾਲ ਥੋੜੇ ਜਿਹੇ ਆਪਾਂ ਪਾਵਾਂਗੇ ਚਿੱਲੀ ਫਲੇਕਸ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਤੁਸੀਂ ਜਿਵੇਂ ਪਨੀਰ ਪਾ ਸਕਦੇ ਹੋ ਇਹਦੇ ਵਿੱਚ, ਹਨਾ, ਆਪਣਾ ਕੀ ਕਹਿੰਦੇ ਨੇ, ਕ੍ਰਸ਼ ਕਰਕੇ, ਕ੍ਰਸ਼ ਆ ਸੌਰੀ, ਤੁਸੀਂ ਇਹਦੇ 'ਚ ਆਪਣਾ ਪਨੀਰ ਪਾ ਸਕਦੇ ਹੋ ਗ੍ਰੇਟ ਕਰਕੇ, ਹਨਾ। ਬਟ ਮੈਨੂੰ ਐਂ ਹੁੰਦਾ ਸੀ ਨਾ, ਜਿਵੇਂ ਹੁਣ ਮੈਂ ਸੈਂਡਵਿਚ ਆਪਦੀ ਇਕੱਲੀ ਵਾਸਤੇ ਬਣਾਉਣੀ ਆ, ਤਾਂ ਮੈਂ ਜਿਵੇਂ ਹੁਣ ਅੱਧੀ ਅੱਧੀ ਚੀਜ਼ਾਂ ਹੀ ਵਰਤੂੰਗੀ, ਹਨਾ, ਤਾਂ ਕਰਕੇ ਬਹੁਤ ਚੀਜ਼ਾਂ ਖਰਾਬ ਹੋ ਜਾਣੀਆਂ ਸੀ। ਇਹ ਪਨੀਰ ਖਰਾਬ ਹੋ ਜਾਣਾ ਸੀ, ਟਮਾਟਰ ਖਰਾਬ ਹੋ ਜਾਣਾ ਸੀਗਾ। ਟਮਾਟਰ ਮੈਂ ਤਾਂ ਨਹੀਂ ਪਾਇਆ, ਉਹ ਥੋੜ੍ਹਾ ਨਾ ਜਿਵੇਂ ਉਹ 'ਚ ਪਾਣੀ ਜ਼ਿਆਦਾ ਹੁੰਦਾ ਅਤੇ ਖੀਰੇ 'ਚ ਵੀ ਥੋੜ੍ਹਾ ਪਾਣੀ ਜ਼ਿਆਦਾ ਹੁੰਦਾ, ਤਾਂ ਫਿਰ ਉਹ ਨਾ ਪਾਣੀ ਨਿਕਲਣ ਲੱਗ ਜਾਂਦਾ ਸੈਂਡਵਿਚ ਵਿੱਚੋਂ, ਮਿਕਸਚਰ ਵਿੱਚੋਂ ਵੀ। ਲਓ ਜੀ, ਆਪਣਾ ਬੈਟਰ ਤਿਆਰ ਹੈਗਾ। ਇਹ 'ਚ ਮੈਂ ਨਾ ਥੋੜ੍ਹਾ ਜਿਹਾ ਉਹ ਪਾਉਂਗੀ ਚਿਪੋਟਲੇ ਸੌਸ ਆਪਣੀ। ਤੇ ਲਓ ਜੀ, ਆਪਾਂ ਇਹ 'ਚ ਥੋੜ੍ਹੀ ਜਿਹੀ ਚਿਪੋਟਲੇ ਸੌਸ ਪਾਤੀ ਆਪਣੀ, ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਲੂਣ ਪਾ ਦਿੰਨੇ ਆ। ਤੇ ਆਪਾਂ ਹੁਣ ਇਹਨੂੰ ਬਸ ਬ੍ਰੈਡ ਤੇ ਲਗਾ ਕੇ ਸੈਂਡਵਿਚ ਬਣਾ ਲੈਂਦੇ ਹਾਂ। ਲਓ ਜੀ, ਸੈਂਡਵਿਚ ਤੇ ਆਪਾਂ ਬਟਰ ਲਗਾ ਲਿਆ। ਬਸ ਫਿਰ ਆਪਾਂ ਆਪਣਾ ਜਿਹੜਾ ਮਿਕਸਚਰ ਆ ਹਨਾ, ਇਹ ਰੱਖ ਦਾਂਗੇ ਤੇ ਇਹਨੂੰ ਫੈਲਾ ਦਾਂਗੇ ਚੰਗੀ ਤਰ੍ਹਾਂ। ਤੇ ਨਾਲ ਆਪਾਂ ਰੱਖਾਂਗੇ, ਮੇਰੇ ਲਈ ਚੀਜ਼ ਪਈ ਸੀ, ਚੀਜ਼ ਦਾ ਟੁਕੜਾ ਰੱਖ ਦਿੰਨੇ ਆ ਤੇ ਇਹਨੂੰ ਆਪਾਂ ਕਰ ਦਿੰਨੇ ਆ ਬੰਦ। ਲਓ ਜੀ, ਆਪਣਾ ਸੈਂਡਵਿਚ ਬਣ ਕੇ ਰੈਡੀ ਹੈ ਤੇ ਬਸ ਮੈਂ ਤਵਾ ਗਰਮ ਕਰਕੇ ਇਹਨੂੰ ਪਕਾ ਲੈਣੀ ਆ। ਲਓ ਜੀ, ਆਪਣੀ ਸੈਂਡਵਿਚ ਬਣ ਗਿਆ ਤੇ ਬਸ ਆਪਾਂ ਖਾ ਲੈਂਦੇ ਆ ਤੇ ਫਿਰ ਆਪਾਂ ਤਿਆਰ ਹੁੰਨੇ ਕੰਮ ਲਈ ਆਪਣੇ। ਲਓ ਜੀ, ਆਪਾਂ ਰੈਡੀ ਹੋ ਗਏ ਹਾਂ ਤੇ ਆਪਾਂ ਕੰਮ ਤੇ ਚੱਲਦੇ ਹਾਂ ਹੁਣ।
ਲੋ ਜੀ, ਬਸ ਮੈਂ ਹੁਣ ਨਾ ਕੰਮ 'ਤੇ ਚੱਲਦੀ ਅਤੇ ਮੈਂ ਬੱਸ ਦਾ ਵੇਟ ਕਰ ਰਹੀ ਸੀ ਅਤੇ ਮੈਨੂੰ ਬਸ ਕੰਮ ਕਰਦੇ ਨੂੰ ਰਾਤ ਹੋ ਜੂਗੀ ਹੈ ਨਾ, ਤਾਂ ਲੇਟ ਨਾਈਟ ਘਰੇ ਆਉਂਗੀ ਤਾਂ ਵਲੌਗ ਕੰਟੀਨਿਊ ਨਹੀਂ ਹੋ ਪਾਣਾ ਅਤੇ ਆਪਾਂ ਫਿਰ ਵਲੌਗ the we and ਇੱਥੇ ਹੀ ਕਰਦੇ ਹਾਂ ਅੱਜ। ਇਹ ਵਲੌਗ ਸੀ ਜਿਹੜਾ ਇਹ ਥੋੜ੍ਹਾ ਜਿਹਾ ਪੁਰਾਣਾ ਸੀਗਾ, ਮਤਲਬ ਪਾਰਸਲ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਦਾ ਵਲੌਗ ਸੀਗਾ ਅਤੇ ਉਸ ਤੋਂ ਅਗਲੇ ਦਿਨ ਪਾਰਸਲ ਆਏ ਸੀ, ਲੇਕਿਨ ਪਾਰਸਲ ਵਾਲਾ ਵਲੌਗ ਮੈਂ ਪਹਿਲਾਂ ਦਿਖਾ ਦਿੱਤਾ ਸੀ ਤੁਹਾਨੂੰ, ਇਸ ਲਈ ਮੈਂ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਨੈਕਸਟ ਵਲੌਗ 'ਚ ਪਾਰਸਲ ਦਿਖਾਉਂਗੀ, ਬਟ ਚਲੋ ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਦਿੱਤਾ। ਅਤੇ ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਨਵੇਂ ਵਲੌਗ ਦੇ ਨਾਲ। Bye bye.